Riyasat News ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਜਿੱਥੇ ਵੱਡੇ ਤੌਰ ਤੇ ਜਿਹੜਾ ਹੈਗਾ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਪਹੁੰਚੇ ਆਪਾਂ, ਜਿੱਥੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਲੋਕਾਂ ਵੱਲੋਂ, ਕਿਸਾਨਾਂ ਵੱਲੋਂ ਜਿਹੜੀ ਹੈਗੀ ਉਹਨਾਂ ਨੂੰ ਰਾਹਤ ਪ੍ਰਦਾਨ ਕੀਤੀ ਜਾ ਰਹੀ ਹੈ। ਐਨਡੀਆਰਐਫ ਦੀ ਟੀਮ ਪਹੁੰਚੀ ਹੋਈ ਹੈ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਸੁਰੱਖਿਅਤ ਥਾਂ ਤੇ ਪਹੁੰਚਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਉਹਨਾਂ ਨੂੰ ਰਾਸ਼ਨ ਵੀ ਦਿੱਤਾ ਜਾ ਰਿਹਾ ਹੈ। ਮੌਕੇ ਤੇ ਡਾਕਟਰਾਂ ਦੀ ਟੀਮ ਜਿਹੜੀ ਹੈ ਮੌਜੂਦ ਹੈ। ਉਹਨਾਂ ਨੇ ਜਿਹੜੇ ਆਪਾਂ ਗੱਲਬਾਤ ਕੀਤੀ ਹੈ, ਉਹਨਾਂ ਨੇ ਦੱਸਿਆ ਵੀ ਜਿਹੜਾ ਕਿ ਹਾਲਾਤ ਬੜੇ ਖਰਾਬ ਨੇ, ਪਾਣੀ ਦਾ ਪੱਧਰ ਜਿਹੜਾ ਹੈਗਾ ਵੱਧਦਾ ਨਜ਼ਰ ਆ ਰਿਹਾ। ਇੱਕ ਵਾਰ ਕੈਮਰੇ ਦੀ ਇਹ ਵਿੱਚ ਜਿਹੜੀ ਇਹ ਤਸਵੀਰਾਂ ਤੁਸੀਂ ਵੇਖ ਲਓ, ਵੱਡੇ ਪੱਧਰ ਤੇ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਇੱਥੇ ਵੱਧਦਾ ਜਾ ਰਿਹਾ ਹੈ। ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਪਾਂ ਜਿਹੜੇ ਕਿ ਇੱਥੇ ਮੌਜੂਦ ਕਿਸਾਨ ਭਰਾ ਨੇ, ਜਿਹੜੇ ਕਿ ਇੱਥੋਂ ਦੇ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਪਰੇਸ਼ਾਨ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਆ ਤੁਹਾਨੂੰ ਮਦਦ ਕੀਤੀ ਜਾ ਰਹੀ ਹੈ ਤੇ ਜਿਹੜਾ ਹੈਗਾ ਕਿੰਨਾ ਕੁ ਜਿਹੜਾ ਹੈਗਾ ਇਸ ਏਰੀਆ ਦੇ ਵਿੱਚ ਜਿਹੜਾ ਹੈਗਾ ਪਾਣੀ ਦਾ ਪੱਧਰ ਜਿਹੜਾ ਵੱਧਦਾ ਨਜ਼ਰ ਆ ਰਿਹਾ ਹੈ।
ਸਰ, ਆਪਣਾ ਨਾਮ?
ਸਰ, ਮੈਂ ਹੈੱਡ ਕਾਂਸਟੇਬਲ ਰਾਜੀਵ ਕੁਮਾਰ, 13 NDRF Ludhiana ਤੋਂ।
ਜੀ। ਜੀ।
ਜਦੋਂ ਸਾਨੂੰ ਪਤਾ ਲੱਗਾ, ਅਸੀਂ ਲੁਧਿਆਣੇ ਤੋਂ ਇੱਥੇ ਆਏ ਹਾਂ।
ਜੀ।
ਸਾਨੂੰ 3 ਦਿਨ ਹੋ ਗਏ ਇੱਥੇ ਆਏ ਹੋਏ ਔਰ ਅਸੀਂ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਨੂੰ 7-8 ਵਜੇ ਤੱਕ ਇੱਥੇ ਲੋਕਾਂ ਦੀ ਸੇਵਾ ਕਰ ਰਹੇ ਹਾਂ। ਜੋ ਕਿ ਤੁਸੀਂ ਦੇਖ ਰਹੇ ਹੋ ਕਿ ਬਹੁਤ ਪਾਣੀ ਵਧਿਆ ਹੋਇਆ ਤਿੰਨਾਂ ਦਿਨਾਂ ਤੋਂ ਔਰ ਅੱਜ ਪਾਣੀ ਹੋਰ ਵੱਧ ਰਿਹਾ ਹੈ। ਜਿਸ ਹਿਸਾਬ ਨਾਲ ਪਾਣੀ ਵੱਧ ਰਿਹਾ, ਉਸ ਹਿਸਾਬ ਨਾਲ ਹੋ ਸਕਦਾ ਕਿ ਰਾਤ ਨੂੰ ਪਾਣੀ ਹੋਰ ਵੱਧ ਜਾਏ।
ਜੀ।
ਤੇ ਜੋ ਸਾਨੂੰ ਪ੍ਰਸ਼ਾਸਨ ਆਦੇਸ਼ ਦੇ ਰਿਹਾ, ਉਹਦੇ ਮੁਤਾਬਿਕ ਅਸੀਂ ਕੰਮ ਕਰ ਰਹੇ ਹਾਂ। ਸਾਡੇ ਕਮਾਂਡਰ ਇੱਥੇ ਹੈਗੇ ਆ ਇੰਸਪੈਕਟਰ GD Tarlok Singh ਸਾਹਿਬ ਹੈਗੇ ਸਾਡੇ ਨਾਲ, ਉਹਨਾਂ ਦੀ ਕਮਾਂਡ ਦੇ ਵਿੱਚ ਇਹ ਕੰਮ ਹੋ ਰਿਹਾ। ਇਹ ਦੋ ਪਲਟਨਾਂ ਜੁਆਇੰਟ ਆਪਰੇਸ਼ਨ ਕਰ ਰਹੀਆਂ, ਜਿਹਦੇ ਵਿੱਚ 7 NDRF ਹੈਗੀ ਹੈ ਤੇ 13 NDRF।
ਠੀਕ। ਮੌਕੇ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ ਉਧਰ ਜਿਹੜੇ?
ਪਰ ਹਾਲਾਤ ਤਾਂ ਬਹੁਤ ਖਰਾਬ ਹੈਗੇ ਅੰਦਰ।
ਜੀ।
ਕਾਫੀ ਘਰਾਂ ਦੇ ਵਿੱਚ ਪਾਣੀ ਗਿਆ ਹੈ।
ਤੁਹਾਡੀ ਟੀਮ ਵੱਲੋਂ ਕਿਸ ਤਰ੍ਹਾਂ ਦੇ ਪ੍ਰਯਾਸ ਕੀਤੇ ਜਾ ਰਹੇ ਹੈ, ਕਿਸ ਤਰ੍ਹਾਂ ਕੀਤੀ ਜਾ ਰਹੀ ਹੈ ਕੰਮ?
ਸਾਡੀ ਟੀਮ ਨੂੰ ਜਿਹੜਾ ਟਾਸਕ ਦਿੱਤਾ ਜਾ ਰਿਹਾ, ਉਹ ਟਾਸਕ ਪੂਰਾ ਕਰ ਰਹੇ ਹਾਂ। ਚਾਹੇ ਉਹ ਟਾਸਕ ਇੱਥੋਂ ਬੰਦਿਆਂ ਨੂੰ ਲਿਜਾਣਾ ਹੋਵੇ ਜਾਂ ਉੱਧਰੋਂ ਅੰਦਰੋਂ ਕੋਈ ਮਰੀਜ਼ ਹੋਵੇ ਉਹਨੂੰ ਬਾਹਰ ਲੈ ਕੇ ਆਉਣਾ ਹੋਵੇ ਜਾਂ ਉਹਨਾਂ ਤੱਕ ਰਾਸ਼ਨ ਪਹੁੰਚਾਉਣਾ ਹੋਵੇ ਜਾਂ ਪਸ਼ੂਆਂ ਵਾਸਤੇ ਫੀਡ ਪਹੁੰਚਾਉਣੀ ਹੋਵੇ ਜਾਂ ਡਰਾਈ ਰਾਸ਼ਨ ਲਿਜਾਣਾ ਹੋਵੇ, ਤਾਂ ਅਸੀਂ ਉਹ ਕੰਮ ਕਰ ਰਹੇ ਹਾਂ।
ਜੀ। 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 ਸਰ, ਜਿਹੜਾ ਹੈਗਾ ਤੁਸੀਂ ਜਦੋਂ ਇਹਨਾਂ ਨੂੰ ਲਿਜਾਂਦੇ ਹੋ, ਦਿੱਕਤਾਂ ਦਾ ਕਿੰਨਾ ਕੁ ਸਾਹਮਣਾ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਪੱਧਰ ਜਿਹੜਾ ਵਧਿਆ ਹੋਇਆ ਹੈ?
ਸਰ, ਦਿੱਕਤ ਦਾ ਸਾਹਮਣਾ ਸਾਨੂੰ ਉੱਥੇ ਆਉਂਦਾ ਹੈ ਜਿੱਥੇ, ਕਿਉਂਕਿ ਇਸ ਇਲਾਕੇ ਦੇ ਅਸੀਂ ਜਾਣਕਾਰ ਨਹੀਂ ਹੈਗੇ ਤੇ ਅਸੀਂ ਉਸੇ ਬੰਦੇ ਨੂੰ ਨਾਲ ਲੈਂਦੇ ਹਾਂ ਜਿਹੜਾ ਜਾਣਕਾਰ ਹੈਗਾ, ਗਾਈਡ ਹੈਗਾ।
ਹੂੰ। ਜੀ।
ਤੇ ਅਸੀਂ ਦਿੱਕਤ ਸਾਨੂੰ ਇਹ ਆਉਂਦੀ ਵੀ ਜਿੱਥੇ ਪਾਣੀ ਘੱਟ ਹੈਗਾ, ਉੱਥੇ ਸਾਨੂੰ ਬੋਟ ਚਲਾਉਣ ਦੇ ਵਿੱਚ ਦਿੱਕਤ ਆਉਂਦੀ ਹੈ, ਜਾਂ ਫਿਰ ਸਾਨੂੰ ਇਹ ਰਹਿੰਦਾ ਕਿ ਅੱਗੇ ਕੋਈ ਸੀਮਟਡ ਜਾਂ ਕੋਈ ਇੱਦਾਂ ਦਾ ਓਪਟੀਕਲ ਨਾ ਹੋਵੇ ਜਿਹਦੇ ਵਿੱਚ ਕਿ ਸਾਡੇ ਨਾਵ ਨੂੰ ਨੁਕਸਾਨ ਪਹੁੰਚੇ, ਪਲੱਸ ਜਿਹੜੇ ਅਸੀਂ ਬੰਦੇ ਨਾਵ ਦੇ ਵਿੱਚ ਬਿਠਾਏ ਹੋਏ ਆ ਉਹਨਾਂ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਠੀਕ।
ਇਹਦਾ ਅਸੀਂ ਖਾਸ ਕਰਕੇ ਧਿਆਨ ਕਰਦੇ ਹਾਂ। ਜੇ ਸਾਡੇ ਬੰਦਿਆਂ ਨੂੰ ਲੱਗੇ ਕਿ ਇੱਥੇ ਖਤਰਾ ਹੈਗਾ, ਇੱਥੇ ਨਾਵ ਨਹੀਂ ਜਾ ਸਕਦੀ ਹੈ, ਤੇ ਸਾਡੇ ਬੰਦੇ ਨਾਵ ਦੇ ਵਿੱਚੋਂ ਉੱਤਰ ਕੇ ਉਸ ਪਾਣੀ ਦਾ ਜਾਇਜ਼ਾ ਕਰਦੇ ਆ, ਮੁਆਇਨਾ ਕਰਦੇ ਆ ਕਿ ਇਹਦੇ ਅੰਦਰ ਬੋਟ ਜਾ ਸਕਦੀ ਹੈ ਕਿ ਨਹੀਂ।
ਠੀਕ ਹੈ।
ਨਾਮ ਤਾਂ ਜੀ ਜਗਸੀਰ ਸਿੰਘ ਉਰਫ ਮੁੰਨਾ ਸਰਾਂ, ਆਜ਼ਾਦ ਮੋਰਚਾ ਪ੍ਰਧਾਨ, ਪਿੰਡ ਆਜਮਾਲਾ।
ਜੀ।
ਕਿਸ ਤਰ੍ਹਾਂ ਦੀ ਸਥਿਤੀ ਹੈ ਮੌਕੇ ਤੇ ਜੀ?
ਸਥਿਤੀ ਤਾਂ ਬਹੁਤ ਨਾਜ਼ੁਕ ਹੈ ਜੀ। ਸਥਿਤੀ ਤਾਂ ਹੁਣ ਸਭ ਨੂੰ ਦਿਸੀ ਜਾਂਦੀ ਆਪਾਂ ਨੂੰ, ਤੇ ਇਸ ਮੌਕੇ ਤੇ ਤਾਂ ਹੁਣ ਬਹੁਤ ਬੁਰੇ ਹਾਲਾਤ ਹੈ। ਅਸੀਂ ਤਾਂ ਰਾਸ਼ਨ ਲੈ ਕੇ ਆਏ ਸੀ ਪਿੰਡ ਆਜਮਾਲਾ ਤੋਂ, ਤੇ ਸਾਨੂੰ ਤਾਂ ਉਹ ਪਿੱਛੇ ਹੀ ਰੋਕ ਲਿਆ ਵੀ ਆਇਆ ਹੀ ਨਹੀਂ ਜਾਂਦਾ ਅੱਗੇ, ਸਾਰੇ ਜਾਮ ਹੀ ਲੱਗਿਆ ਪਿਆ। ਉਸ ਕਾਰਨ ਫਿਰ ਹੁਣ ਵਾਪਸ ਵੀ ਨਹੀਂ ਜਾ ਸਕਦੇ ਤੇ ਵੰਡਦੇ ਆ ਹੁਣ ਜਾਂ ਪ੍ਰਸ਼ਾਸਨ ਦੇ ਸਹਿਯੋਗ ਨਾਲ ਵੰਡਾਂਗੇ।
ਮੌਕੇ ਤੇ ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ? ਮੌਕੇ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਮੌਕੇ ਦਾ ਹੁਣ ਬਹੁਤ ਬੁਰੇ ਹਾਲਾਤ ਹੈ ਜੀ।
ਪਾਣੀ ਪਹਿਲਾਂ ਨਾਲੋਂ ਪੱਧਰ ਘਟਿਆ ਕਿ ਵਧਿਆ ਜੀ?
ਵੱਧ ਗਿਆ ਜੀ, 1.5 ਫੁੱਟ ਵੱਧ ਗਿਆ ਅੱਗੇ ਨੂੰ। ਪਹਿਲਾਂ ਪੁਲ ਖਾਲੀ ਸੀਗਾ ਅੱਜ ਤੋਂ 4 ਦਿਨ ਪਹਿਲਾਂ, ਤੇ ਹੁਣ ਪੁਲ ਦੇ ਉੱਤੋਂ ਦੀ ਜਾਣ ਲੱਗ ਗਿਆ ਪਾਣੀ। ਅਸੀਂ ਪਹਿਲਾਂ ਵੀ ਆਏ ਹਾਂ ਇੱਥੇ ਦੋ ਤਿੰਨ ਵਾਰੀ ਤੇ ਉਦੋਂ ਨਹੀਂ ਸੀਗਾ ਇਹ, ਹੁਣ ਹੋਇਆ।
ਜੀ।
ਪਾਣੀ ਰੋਜ਼ 4 ਉਂਗਲਾਂ ਪਾਣੀ ਚੜ੍ਹਦਾ ਨਿੱਤ।
ਟੀਮ ਕਿਹੜੀ ਕਿਹੜੀ? ਹੁਣ ਟੀਮ ਕਿਹੜੀ ਕਿਹੜੀ ਲੱਗੀ ਹੈ ਇੱਥੇ?
ਟੀਮਾਂ NDRF ਦੀਆਂ ਲੱਗੀਆਂ ਜੀ, ਹੋਰ ਲੱਗੀਆਂ ਟੀਮਾਂ, ਸਾਰੀਆਂ ਟੀਮਾਂ ਦਾ ਲੱਗੀਆਂ ਹੀ ਆ ਮੌਕੇ ਤੇ। ਬਹੁਤ ਪ੍ਰਸ਼ਾਸਨ ਤਾਂ ਆਪਦਾ ਜ਼ੋਰ ਲਾਈ ਜਾਂਦਾ ਜਿੰਨਾ ਲੱਗਦਾ, ਤੇ ਅਸੀਂ ਵੀ ਲਾਈ ਜਾਂਦੇ ਹਾਂ। ਜੋ ਪਿੰਡਾਂ ਵਾਲੇ ਲੋਕ ਆ ਸਾਰੇ ਆਪਦਾ ਰਾਸ਼ਨ ਲਈ ਆਉਂਦੇ, ਦੂਰੋਂ ਦੂਰੋਂ ਆਈ ਜਾਂਦਾ, ਰਾਜਸਥਾਨ ਚੋਂ ਆਈ ਜਾਂਦਾ, ਹਰਿਆਣਾ, ਮਾਨਸਾ, ਆਪਣੇ ਬਠਿੰਡੇ ਤੋਂ ਆਏ ਖੜੇ ਆ, ਬਹੁਤ ਅਚਾਰ ਲੈ ਕੇ ਆਏ ਆ। ਜਿਵੇਂ ਜਿਵੇਂ ਕਿਸੇ ਦੀ ਸ਼ਰਧਾ ਉਹ ਲੈ ਕੇ ਆਈ ਜਾਂਦਾ।
ਕਿੰਨੇ ਕੁ ਲੋਕ ਉਧਰਲੀ ਸਾਈਡ ਫਸੇ ਹੈਗੇ ਕੋਈ?
ਉਧਰਲੇ ਜੀ 12-13 ਪਿੰਡ ਹੈ, ਹਰ ਇੱਕ ਪਿੰਡ ਦੀ 400-500 ਵੋਟ ਹੈ। ਕਿਸੇ ਦੀ 300 ਵੋਟ ਹੈ, ਕਿਸੇ ਦੀ 500 ਵੋਟ ਹੈ, ਕਿਸੇ ਦੀ 1000 ਵੋਟ ਹੈ। ਇਸ ਤਰ੍ਹਾਂ ਛੋਟੇ ਪਿੰਡ ਹੈ, 15-16 ਪਿੰਡ ਹੈ ਤਕਰੀਬਨ।
ਠੀਕ। ਉਪਕਾਰ ਜੀ, ਤੁਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪਹੁੰਚੇ ਹੋ ਜਿੱਥੇ ਹੜ੍ਹ ਜੈਸੇ ਹਾਲਾਤ ਹੋਏ ਖੜੇ ਨੇ, ਮੌਕੇ ਤੇ ਕਿਸ ਤਰ੍ਹਾਂ ਦੀ ਸਥਿਤੀ ਹੈ ਜੀ?
ਮੌਕੇ 'ਤੇ ਸਥਿਤੀ ਬਹੁਤ ਹੀ ਨਾਜ਼ੁਕ ਹੈ। ਪਾਣੀ ਦਾ ਪੱਧਰ ਜਿਹੜਾ ਬਹੁਤ ਜ਼ਿਆਦਾ ਹੈ। ਪਿਛਲੇ 5 ਦਿਨ ਤੋਂ ਪਾਣੀ ਲਗਾਤਾਰ ਇੱਥੇ ਵੱਧਦਾ ਹੀ ਜਾ ਰਿਹਾ ਹੈ। 5-6 ਦਿਨ ਪਹਿਲਾਂ ਅਸੀਂ ਆਏ ਸੀ ਤਾਂ ਆਹ ਜਿਹੜਾ ਤੁਸੀਂ ਸੀਨ ਦੇਖ ਰਹੇ ਹੋ, ਇਹ ਜਿਹੜਾ ਪੁਲ ਹੈ, ਪੁਲ ਦੇ ਥੱਲੋਂ ਦੀ ਪਾਣੀ ਜਾ ਰਿਹਾ ਸੀ, ਪਰ ਪਿਛਲੇ ਦਿਨਾਂ ਦੇ ਵਿੱਚ ਇਹ ਪਾਣੀ ਇੰਨਾ ਕੁ ਵੱਧ ਗਿਆ ਕਿ ਹੁਣ ਪੁਲ ਦੇ ਉੱਤੋਂ ਦੀ ਵੀ ਪਾਣੀ ਜਾ ਰਿਹਾ। ਅਤੇ ਇਹਦੇ ਵਾਸਤੇ ਸਭ ਤੋਂ ਜ਼ਰੂਰੀ ਜਿਹੜੀ ਇਹਤਿਆਤ ਵਰਤਣੀ ਕਿ ਲੋਕਾਂ ਨੂੰ ਮੈਂ ਇਹ ਅਪੀਲ ਕਰੂੰਗਾ ਕਿ ਜਿਵੇਂ ਪ੍ਰਸ਼ਾਸਨ ਅਤੇ ਸਰਕਾਰ ਜਿਹੜੀ ਲੱਗੀ ਹੋਈ ਹੈ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਦੇ ਵਿੱਚ, ਇੱਥੇ ਅੱਜ ਆਪਾਂ ਜਿਹੜੇ ਪੱਤਣ 'ਤੇ ਖੜ੍ਹੇ, ਇੱਥੇ NDRF ਦੀਆਂ ਟੀਮਾਂ, ਸਰਕਾਰ ਦੀਆਂ ਬੋਟਸ ਅਤੇ ਸਾਰਾ ਪ੍ਰਸ਼ਾਸਨ ਵੀ ਲੱਗਿਆ ਹੋਇਆ। ਪਰ ਸਿਰਫ ਬੇਨਤੀ ਇਹੀ ਹੈ ਲੋਕਾਂ ਨੂੰ ਕਿ ਥੋੜ੍ਹਾ ਜਿਹਾ ਸਬਰ ਨਾਲ, ਥੋੜ੍ਹਾ ਜਿਹਾ ਸੰਜਮ ਨਾਲ ਕੰਮ ਲੈ ਕੇ ਅਤੇ ਆਪਦੀ ਜ਼ਿੰਦਗੀ ਨੂੰ ਮੁੱਖ ਰੱਖਦਿਆਂ ਹੋਇਆਂ ਸਰਕਾਰ ਦਾ ਸਾਥ ਦੇਣ, ਅਤੇ ਜਿਹੜੀਆਂ ਸੰਸਥਾਵਾਂ ਅਤੇ ਜਿਹੜੇ ਸਾਡੇ ਵੀਰ ਜਿਹੜੇ ਸਵੈ ਸੇਵੀ ਸੰਸਥਾਵਾਂ ਉਹ ਵੀ ਇੱਥੇ ਸੇਵਾ ਕਰ ਰਹੇ ਆ, ਮੈਂ ਉਹਨਾਂ ਨੂੰ ਇਹ ਅਪੀਲ ਕਰੂੰਗਾ ਕਿ ਤੁਹਾਡੀ ਭਾਵਨਾ ਦੇ ਵਿੱਚ ਕੋਈ ਕਮੀ ਨਹੀਂ ਹੈ ਸੇਵਾ ਦੀ, ਪਰ ਥੋੜ੍ਹਾ ਜਿਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇੱਥੇ ਜਿਹੜਾ ਸਮਾਨ ਜਿਹੜਾ ਤੁਸੀਂ ਪਹੁੰਚਾਓ, ਤਾਂ ਕਿ ਜਿਹੜਾ ਆਉਣ ਵਾਲਾ ਜਿਹੜਾ ਰਸਤਾ ਹੈ ਅਤੇ ਜਾਂ ਜਿਹੜਾ ਬੰਨ੍ਹ ਦੀ ਸਥਿਤੀ ਹੈ ਉਹਨੂੰ ਦੇਖਦਿਆਂ ਹੋਇਆਂ ਕੋਈ ਇਸ ਨੂੰ ਨੁਕਸਾਨ ਨਾ ਪਹੁੰਚੇ, ਤਾਂ ਕਿ ਜਿਹੜਾ ਲੋਕ ਜਿਹੜੇ ਇੱਥੇ ਸੁਰੱਖਿਅਤ ਰਹਿ ਸਕਣ।